Hoshiarpur ਦੇ ਬਾਜ਼ਾਰਾਂ ਦੇ ਵਿੱਚ ਰੇਹੜੀ ਤੇ ਫੜੀਆਂ ਦੇ ਕਰਕੇ ਲੱਗਦਾ ਭਾਰੀ ਜਾਮ, ਜਿਸ ਦੇ ਚੱਲਦੇ ਹੋਏ ਨਗਰ ਨਿਗਮ ਹੁਸ਼ਿਆਰਪੁਰ ਅਤੇ ਪੁਲਿਸ ਵੱਲੋਂ ਜੁਆਇੰਟ ਆਪਰੇਸ਼ਨ ਕਰਕੇ ਰੇਹੜੀ ਫੜੀਆਂ ਵਾਲਿਆਂ ਨੂੰ ਉੱਥੋਂ ਉਠਾਇਆ ਗਿਆ ਅਤੇ ਜਾਮ ਨੂੰ ਖੋਲ੍ਹਣ ਦੀ ਪ੍ਰਬੰਧ ਕੀਤੇ ਗਏ।
ਇਹ ਨਗਰ ਨਿਗਮ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੁਆਇੰਟਲੀ ਅੱਜ ਐਕਸ਼ਨ ਕੀਤਾ ਗਿਆ, ਕਿਉਂਕਿ ਬਾਜ਼ਾਰਾਂ ਦੇ ਵਿੱਚੋਂ ਲੰਘਣਾ ਮੁਸ਼ਕਲ ਹੋ ਗਿਆ ਆ। ਤੋ ਇਸ ਕਰਕੇ ਲੋਕਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਐਸਐਸਪੀ ਸਾਹਿਬ ਕੋਲ, ਬਹੁਤ ਸਾਰੀਆਂ ਸ਼ਿਕਾਇਤਾਂ ਡੀਸੀ ਸਾਹਿਬ ਕੋਲ ਜਾ ਰਹੀਆਂ ਸੀ ਕਿ ਬਾਜ਼ਾਰਾਂ ਦੇ ਵਿੱਚੋਂ ਲੰਘਣਾ ਮੁਸ਼ਕਲ ਹੋਇਆ ਆ। ਤੋ ਇਸ ਕਰਕੇ ਅੱਜ ਅਸੀਂ ਇੱਕ ਛੋਟਾ ਜਿਹਾ ਐਕਸ਼ਨ ਕੀਤਾ ਹੈਗਾ, ਜਿਹਨੂੰ ਫਰਦਰ ਅਸੀਂ ਡੇਲੀ ਅਲਟਰਨੇਟਿਵ ਡੇ ਦੇ ਉੱਤੇ ਕੰਟੀਨਿਊ ਕਰਾਂਗੇ।
ਤੇ ਸਰ, ਐਤਵਾਰ ਨੂੰ ਇੰਨਾ ਰਸ਼ ਹੁੰਦਾ ਕਿਤੇ ਲੰਘਿਆ ਨਹੀਂ ਜਾਂਦਾ।
ਐਤਵਾਰ ਦੀ ਮਾਰਕੀਟ ਦੇ ਲਈ ਅਸੀਂ ਉਹਨਾਂ ਨੂੰ ਮੀਟਿੰਗ ਬੁਲਾ ਕੇ, ਇੱਕ ਵਾਰੀ ਵਾਰਨ ਕਰਕੇ ਮੀਟਿੰਗ ਬੁਲਾ ਕੇ ਉਹਨਾਂ ਨੂੰ ਅਲਟਰਨੇਟਿਵ ਜਗ੍ਹਾ ਜਾਂ ਤਾਂ ਚੌਕ ਦੇ ਵਿੱਚ ਜਾਂ ਰੋਸ਼ਨ ਗਰਾਊਂਡ 'ਚ ਦੇਵਾਂਗੇ, ਤਾਂ ਕਿ ਇਹ ਬਾਜ਼ਾਰ
ਸਰ, ਇੱਥੇ ਇੱਕ ਮ-
ਇਹ ਕਾਰਵਾਈ ਰੋਜ਼ਾਨਾ ਹੋਏਗੀ ਕਿ
ਹਰ ਦੂਜੇ ਤੀਜੇ ਦਿਨ ਕਰਿਆ ਕਰਾਂਗੇ। ਠੀਕ ਹੈ।
ਇਹ ਸਰ, ਇੱਕ ਇੱਥੇ ਪੀਰ ਮੱਦੀ ਸ਼ਾਹ ਵਾਲੀ ਗਲੀ, ਉਹਦੇ ਵਿੱਚ ਰੋਜ਼ਾਨਾ ਹੀ ਇੰਨਾ ਰਸ਼ ਹੁੰਦਾ ਕਿਤੇ ਲੰਘਣਾ ਮੁਸ਼ਕਿਲ ਆ।
ਅੱਜ ਦੇ ਇਸ ਐਕਸ਼ਨ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਉਸ ਬਾਜ਼ਾਰ ਨੂੰ ਵੀ ਅਪੀਲ ਆ ਕਿ ਤੁਹਾਡੇ ਇਹ ਵੀਡੀਓ ਦੇਖ ਲੈਣ, ਕਿਉਂਕਿ ਅਗਲਾ ਐਕਸ਼ਨ ਹੁਣ ਉਹਨਾਂ ਤੇ ਹੀ ਹੋਣਾ।
ਸਰ, ਕਿਉਂਕਿ ਪੀਰਮਤੀ ਸ਼ਾਹ ਬਾਜ਼ਾਰ ਇੰਨਾ ਜ਼ਿਆਦਾ ਅੰਦਰ ਹੈ ਤੇ ਕੋਈ ਰੱਬ ਨਾ ਕਰੇ ਕੋਈ ਅਨਹੋਣੀ ਹੋ ਜਾਵੇ, ਅੱਗ ਲੱਗ ਜਾਵੇ, ਫਾਇਰ ਬ੍ਰਿਗੇਡ ਗੱਡੀ ਕਿੱਥੋਂ ਜਾਊਗੀ ਉਹ ਜਗ੍ਹਾ?
ਬਿਲਕੁਲ ਨਹੀਂ ਜਾ ਸਕਦੀ। ਇਸੇ ਕਰਕੇ ਅਸੀਂ ਚਿੰਤਤ ਹਾਂ ਔਰ ਇਸੇ ਕਰਕੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਵੀ ਆ, ਨਸੀਹਤ ਵੀ ਆ ਕਿ ਆਪਣਾ ਸਮਾਨ ਅੰਦਰ ਕਰ ਲੈਣ ਔਰ ਖੁੱਲਾ ਕਰ ਦੇਣ।
ਸਰ, ਇੱਕ ਇੱਧਰ ਹੈ ਚੌਂਕ ਹੈ ਫਗਵਾੜਾ ਚੌਂਕ, ਆਪਾਂ ਜਾਂਦੇ ਇੱਥੋਂ ਗਿੱਜਾ ਗੌਰਮੈਂਟ ਕਾਲਜ ਚੌਂਕ, ਉੱਥੇ ਅ, ਰੋਜ਼ਾਨਾ ਹੀ ਦੁਕਾਨਦਾਰਾਂ ਨੇ ਵਹੀਕਲ ਠੀਕ ਕਰਦੇ ਆ,
ਵਹੀਕਲ ਠੀਕ ਕਰਦੇ ਆ, ਰੋਡ ਤੱਕ ਵਹੀਕਲ ਆਏ ਹੋ ਆ?
ਰੋਡ ਦੇ ਉੱਤੇ
ਰੋਡ ਤੱਕ ਜਾਮ ਲਾਇਆ।
ਅਸੀਂ ਏਦਾਂ ਕਰਾਂਗੇ, ਦੇਖੋ ਮੇਰੀ ਗੱਲ ਸੁਣੋ, ਸਾਡੀਆਂ ਤੇ ਪੁਲਿਸ ਪ੍ਰਸ਼ਾਸਨ ਦੀਆਂ ਕੁਝ ਲਿਮਿਟੇਸ਼ਨਸ ਆ।
ਵਹੀਕਲ ਠੀਕ ਕਰਦੇ ਸਾਰੇ।
ਅਸੀਂ ਅੱਜ ਸਿਰਫ ਇੰਨਾ ਸਟ੍ਰੈਚ ਕੋਟੂ ਵਾਲੇ ਚੌਂਕ ਤੋਂ ਲੈ ਕੇ ਇੱਥੇ ਕਮਾਲਪੁਰ ਚੌਂਕ ਤੱਕ ਅੱਜ ਕੀਤਾ ਹੈਗਾ। ਅਗਲੇ ਵਾਰੀ ਅਗਲਾ ਐਕਸ਼ਨ ਅਗਲੀ ਰੋਡ ਤੇ ਕਰਾਂਗੇ।
ਠੀਕ ਹੈ, ਠੀਕ ਹੈ sir, thank you sir. Bite ਦੇ ਦਿਓ
ਹਾਂਜੀ ਸਰ।
ਮੈਂ ਤਾਂ ਵੈਸੇ ਦੇਤੀ ਵਾਈਟ।
ਸਰ।
ਸਰ, ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਇੱਕ ਅ, ਜ- ਬਾਜ਼ਾਰਾਂ 'ਚ ਜੋ ਵਾਧੂ ਉਹਨਾਂ ਨੇ ਕੀਤੇ ਵਾ ਕਬਜ਼ੇ ਕਬਜ਼ੇ ਕੀਤੇ, ਉਹਨਾਂ ਦੇ ਐਕਸ਼ਨ ਲਿਆ ਗਿਆ।
ਸਮਾਨ ਰੱਖੇ ਉਹਨਾਂ ਦੇ ਐਕਸ਼ਨ ਲਿਆਂਦਾ।
ਪਬਲਿਕ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਨੂੰ, ਡੀਸੀ ਸਾਹਿਬ ਨੂੰ ਤੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਤੇ ਕਿ ਜਿਹੜਾ ਹੈਗਾ ਆ ਟ੍ਰੈਫਿਕ ਦੀ ਸਮੱਸਿਆ ਕਾਫੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਹੈਗੀ ਆ। ਉਸੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਅੱਜ ਮੈਂ ਤੇ ਮਿਸਟਰ ਸੰਜੀਵ ਤਿਵਾੜੀ ਜੀ, ਜੁਆਇੰਟ ਕਮਿਸ਼ਨਰ ਸਾਹਿਬ ਅ, ਸਮੇਤ ਫੋਰਸ ਤੇ ਇਹਨਾਂ ਦਾ ਸਟਾਫ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਜਿਹੜੀ ਦੁਕਾਨਦਾਰਾਂ ਨੇ ਆਪਣੇ ਸਮਾਨ ਰੱਖਿਆ ਹੋਇਆ ਸੀ ਦੁਕਾਨਾਂ ਦੇ ਮੂਹਰੇ ਅੱਗੇ ਤੇ ਕਾਫੀ ਜਿਹੜੀ ਹੈਗੀ ਸੜਕ ਘੇਰੀ ਹੋਈ ਸੀਗੀ। ਉਹਨਾਂ ਦਾ ਸਮਾਨ ਜਿਹੜਾ ਅਸੀਂ ਕਬਜ਼ੇ ਦੇ ਵਿੱਚ ਲਿਆ ਆ। ਕਈਆਂ ਨੂੰ ਚਲੋ ਵਾਰਨਿੰਗ ਵੀ ਦਿੱਤੀ ਹੋਈ ਆ, ਦਿੱਤੀ ਅਸੀਂ ਕਿ ਆਪਣਾ ਸਮਾਨ ਜਿਹੜਾ ਆ ਇਹ ਅੱਗੇ ਤੋਂ ਰੱਖ- ਅੱਗੇ ਤੋਂ ਜਿਹੜਾ ਹੈਗਾ ਅੰਦਰ ਰੱਖਿਆ ਕਰਨ, ਤਾਂ ਜੋ ਜਿਹੜਾ ਟ੍ਰੈਫਿਕ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆ ਸਕੇ। ਕਿਉਂਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੁਕਾਨਦਾਰਾਂ ਨੂੰ ਤੇ ਪਬਲਿਕ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ, ਟ੍ਰੈਫਿਕ ਨੂੰ ਸਹੀ ਤਰੀਕੇ ਨਾਲ ਜਿਹੜੀ ਹੈਗੀ ਹੈ ਸੁਚਾਰੂ ਢੰਗ ਨਾਲ ਚੱਲਦਾ ਰਹੀਏ ਰੱਖੀਏ, ਤਾਂ ਜੋ ਜਿਹੜਾ ਹੈਗਾ ਇਹ ਪਬਲਿਕ ਨਾ ਤੇ ਪਬਲਿਕ ਖਰਾਬ ਹੋਵੇ ਤੇ ਨਾ ਹੀ ਜਿਹੜਾ ਹੈਗਾ ਆ ਅ, ਜਿਹੜਾ ਹੈਗਾ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਕੋਈ ਸਖਤੀ ਕਰਨੀ ਪਵੇ।
ਇਹ ਸਰ, ਜਦੋਂ ਤਾਂ ਤੱਕ ਦਾ ਤੇ ਆਪਾਂ ਜੀ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਾ- ਕਾਰਵਾਈ ਕੀਤੀ ਜਾਂਦੀ ਆ, ਉਦੋਂ ਤੱਕ ਹੀ ਐਕਸ਼ਨ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ।
ਨਹੀਂ, ਇਹ ਸ- ਅਸੀਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈਗੀ ਕਰਦੇ ਰਹਿੰਦੇ ਆ। ਅੱਗੇ ਵੀ ਅਸੀਂ ਰੋਜ਼ਾਨਾ ਜਿਹੜਾ ਹੈਗਾ ਆ, ਅੱਜ ਅਸੀਂ ਅ, ਕੁੱਟੂ ਚੌਂਕ ਤੋਂ ਲੈ ਕੇ ਇਹ ਕਮਾਲਪੁਰ ਚੌਂਕ ਤੱਕ ਜਿਹੜੀ ਹੈਗੀ ਅਸੀਂ ਕੀਤਾ ਆ। ਕੱਲ੍ਹ ਨੂੰ ਅਸੀਂ ਹੋਰ ਏਰੀਆ ਦਾ ਜਿਸ ਹਿਸਾਬ ਆਪਣੇ ਕਰਾਂਗੇ, ਪਰਸੋਂ ਨੂੰ ਹੋਰ ਏਰੀਆ ਕਰਾਂਗੇ। ਇਸੇ ਤਰ੍ਹਾਂ ਹੀ ਜਿਹੜੀ ਹੈ ਸਾਡੀ ਕਾਰਵਾਈ ਚੱਲਦੀ ਰਹੇਗੀ।
ਸਰ, ਈ ਰਿਕਸ਼ਾ ਫਾਲਤੂ ਐਸੇ ਹੀ ਘੁੰਮਦੇ ਰਹਿੰਦੇ ਇੱਥੇ ਆ ਕੇ ਖਾਲੀ।
ਵੈਸੇ ਤਾਂ ਅਸੀਂ ਜਿਹੜਾ ਹੈਗਾ ਆ ਘੰਟਾ
ਸ਼ਹਿਰ ਦੇ ਵਿੱਚ ਖਾਲੀ ਰਿਕਸ਼ੇ।
ਖਾਲੀ ਘੁੰਮਦੇ ਰਹਿੰਦੇ ਆ ਜੀ।
ਘਰ ਦੇ ਲਾਗੇ ਅਸੀਂ ਵਨਵੇ ਕੀਤਾ ਆ। ਅਸੀਂ ਜਿਹੜਾ ਆ ਟ੍ਰੈਫਿਕ ਸਿਰਫ ਕਮਾਲਪੁਰ ਚੌਂਕ ਤੋਂ ਜਿਹੜੇ ਵਹੀਕਲ ਹੈਗੇ ਆ, ਕਾਰਾਂ ਹੈਗੀਆਂ ਜਾਂ ਬੱਸਾਂ ਆ ਜਾਂ ਸਕੂਲ ਦੀਆਂ ਜਿਹੜੀਆਂ ਬੱਸਾਂ ਆ ਜਾਂ ਈ ਰਿਕਸ਼ਾ ਹੈਗੇ ਆ, ਉਹ ਵਨਵੇ ਕੀਤੇ ਆ। ਕਮਾਲਪੁਰ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਕੋਟੂ ਚੌਂਕ ਨੂੰ ਜਾਂਦੇ ਆ। ਉਧਰੋਂ ਕੋਟੂ ਚੌਂਕ ਤੋਂ ਅਸੀਂ ਟ੍ਰੈਫਿਕ ਸਾਰੀ ਬੰਦ ਕੀਤੀ ਹੋਈ ਹੈਗੀ ਆ। ਵਨਵੇ ਕਰਕੇ ਹੀ ਅਸੀਂ ਜਿਹੜਾ ਹੈਗਾ ਆ ਇਹਨੂੰ ਸੁਚਾਰੂ ਢੰਗ ਨਾਲ ਜਿਹੜਾ ਚਲਾ ਕੇ ਟ੍ਰੈਫਿਕ ਨੂੰ ਸਮੱਸਿਆ ਨੂੰ ਦੂਰ ਕਰ ਰਹੇ ਹਾਂ।